ਦਸਤਾਰ ਦਾ ਵਜਨ ਤਾਂ ਮੈਨੂੰ ਲੱਗਦਾ ਹੀ ਨਹੀਂਗਾ, ਤੇ ਪਰ ਫਿਰ ਵੀ ਇਹ ਪਚਾਸੀ ਕਿਲੋ ਦਾ ਦਮਾਲਾ ਇਸ ਟਾਈਮ ਅੱਜ ਹੈਗਾ ਵਾ। ਮੇਰਾ ਦਮਾਲਾ ਛੇ ਸੌ ਪੰਤਾਲੀ ਮੀਟਰ ਦਮਾਲਾ ਵਾ। ਮੈਂ ਭਾਈ ਬਾਬਾ ਅਵਤਾਰ ਸਿੰਘ ਮਹਾਕਾਲ ਸਭ ਤੋਂ ਸੰਸਾਰ ਤੋਂ ਵੱਡੀ ਪੱਗ ਬੰਨ੍ਹਦਾ ਹਾਂ।
ਤੁਸੀਂ ਦੋਸਤੋ, ਹਾਜ਼ਰ ਨਾਜ਼ਰ ਪਹਿਰੇ ਬਖਸ਼ ਆਪਣੀ ਪੱਗ।
ਮੈਂ ਵੱਡਾ ਦਮਾਲਾ ਮੇਰੇ ਤੋਂ ਤਾਂ ਸੇਵਾ ਲੈਂਦੇ ਮਹਾਰਾਜ। ਮੇਨ ਵਾ ਨਾ ਮੇਨ, ਪੱਗ ਤਾਂ ਸ਼ਾਨ ਆ ਸਿੱਖੀ ਦੀ, ਪੱਗ ਦਾ ਰੋਹਬ ਆ ਬਈ ਆਪਣੀ ਦਸਤਾਰ ਦਮਾਲਾ ਸਿਆਉਣ, ਭਾਵੇਂ ਛੋਟਾ ਸਿਆਉਣ। ਮੈਨੂੰ ਦਮਾਲਾ ਸਿਆਉਣ ਨੂੰ ਸਾਢੇ ਛੇ ਸੱਤ ਘੰਟੇ ਵੀ ਲੱਗਦੇ ਸੀ। ਜਿੱਦਾਂ ਦੀ ਮਰਜ਼ੀ ਸਿਆਓ, ਪੱਗ ਦਾ ਰੋਹਬ ਆ। ਜਦੋਂ ਮੈਂ ਬਾਜ਼ਾਰ ਵਿੱਚ ਕਈ ਵਾਰ ਹੁਕਮ ਲੱਗਦਾ ਬਾਜ਼ਾਰ 'ਚ ਮੈਨੂੰ ਭਲਵਾਨੀ ਗੇੜਾ ਦੇਣ ਵਾਸਤੇ, ਉਦੋਂ ਮੈਨੂੰ ਬੜਾ ਚਾਅ ਚੜ੍ਹਦਾ ਵਾ ਜਾ ਕੇ ਵੀ ਠੀਕ ਆ। ਇਹ ਦੇਖੋ ਕਿੰਨ ਕਿੰਨਾ ਦਸਤਾਰ ਦਾ ਚਾਅ ਵਾ, ਪੱਗ ਦਾ ਕਿੰਨਾ ਚਾਅ ਵਾ, ਇਹਨਾਂ ਨੂੰ ਫੋਟੋਆਂ ਖਿੱਚਦੇ ਆ, ਫੋਟੋ ਫੋਟੋ ਫੋਟੋ। ਐਵੇਂ ਇੱਕ ਖਿੱਚ ਲਈ ਚੱਲ ਠੀਕ ਆ, ਜਦੋਂ ਪੰਦਰਾਂ ਪੰਦਰਾਂ ਖਿੱਚਦੇ ਮੈਂ ਫਿਰ ਕਹਿੰਦੇ ਨਾ ਫਿਰ ਗੁੱਸਾ ਪਿਆ ਆਉਂਦਾ। ਮੈਨੂੰ ਕੋਈ ਗੁੱਸਾ ਨਹੀਂ ਆਉਂਦਾ, ਮੈਨੂੰ ਬਹੁਤ ਖੁਸ਼ੀ ਆਉਂਦੀ ਆ। ਕੋਈ ਵੀ ਧਰਮ ਹੈ, ਕਿਸੇ ਧਰਮ ਕੀ ਨਿੰਦਿਆ ਮਤ ਕਰੋ। ਮੈਨੂੰ ਪੁੱਛਦੇ ਬਾਬਾ ਤੂੰ ਐਡੀ ਪੱਗ ਕਿਉਂ ਬੰਨ੍ਹੀ ਆ? ਇਹ ਪ੍ਰਚਾਰ ਦੀ ਗੱਲ ਆ।